ਦੋਸਤੋ, ਸ਼ੇਰੇ ਪੰਜਾਬ ਨੂੰ ਇੱਕ ਵਾਰ ਹਿੰਦੂ ਅਫਸਰ ਨੇ ਤਲਵਾਰ ਖਿੱਚ ਕੇ ਤੇ ਕਿਲ੍ਹੇ ਦੇ ਵਿੱਚ ਅੰਦਰ ਵੜਨੋਂ ਰੋਕ ਲਿਆ। ਵੇਖ ਲਓ, ਜਿਹਨੂੰ ਕਾਬਲ ਕੰਧਾਰ ਦੇ ਰਾਜੇ ਦੋਸਤ ਮੁਹੰਮਦ ਖਾਨ, ਨਵਾਬ ਮੁਜ਼ੱਫਰ ਖਾਨ ਉਹ ਨਹੀਂ ਰੋਕ ਸਕੇ, ਉਹਨੂੰ ਇੱਕ ਹਿੰਦੂ ਅਫਸਰ ਨੇ ਤਲਵਾਰ ਖਿੱਚ ਕੇ ਰੋਕ ਲਿਆ। ਗੱਲ ਕੀ ਹੋਈ ਕਿ ਅਠਾਰਾਂ ਸੌ ਬਾਰਾਂ 'ਚ ਸਰ ਡੇਵਿਡ ਅਖਤਰੋਲੀ, ਜਿਹੜਾ ਸੱਜੇ ਬੰਨੇ ਫੋਟੋ, ਤੇ ਮਹਾਰਾਜਾ ਰਣਜੀਤ ਸਿੰਘ, ਇਹ ਸੀ ਅੰਗਰੇਜ਼ਾਂ ਦਾ ਪੋਲੀਟੀਕਲ ਏਜੰਟ ਡੇਵਿਡ ਅਖਤਰੋਲੀ। ਇਹ ਜਦੋਂ ਮਿਲਣ ਆਇਆ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਆਂਦਾ ਕਿ ਮੈਂ ਤੁਹਾਡਾ ਕਿਲ੍ਹਾ ਵੇਖਣਾ, ਤੇ ਮਹਾਰਾਜਾ ਇਹਦਾ ਹੱਥ ਫੜ ਕੇ ਕਿਲ੍ਹਾ ਵਿਖਾਉਣ ਲੈ ਗਏ। ਤੇ ਉਧਰ ਜਦੋਂ ਦੀਵਾਨ ਮੂਲ ਰਾਜ ਨੂੰ ਪਤਾ ਲੱਗਾ ਨਾ, ਉਹ ਸੀ ਫੌਜ ਦਾ ਉਸ ਵੇਲੇ ਜਨਰਲ, ਹਿੰਦੂ ਵੀਰ। ਵੇਖੋ, ਖਾਲਸਾ ਰਾਜ ਨੂੰ ਪਿਆਰ ਕਿੰਨਾ ਕਰਦਾ ਸੀ। ਜਿਹੜੇ ਪੁਰਾਣੇ ਹਿੰਦੂ ਵੀਰ ਸੀ ਨਾ, ਉਹ ਖਾਲਸਾ ਰਾਜ ਲਈ ਜਾਨ ਨਿਛਾਵਰ ਕਰਦੇ ਸੀ। ਜਦੋਂ ਉਹਨੂੰ ਪਤਾ ਲੱਗਾ ਨਾ ਕਿ ਸ਼ੇਰੇ ਪੰਜਾਬ ਕਿਲ੍ਹਾ ਵਿਖਾਉਣ ਲਈ ਅੰਗਰੇਜ਼ ਨੂੰ ਤੇ ਅੰਦਰ ਲੈ ਕੇ ਆਉਣ ਲੱਗੇ, ਉਹ ਵਾਹੋ ਦਾਹੀ ਭੱਜ ਕੇ ਤੇ ਕਿਲ੍ਹੇ ਦੇ ਬੂਹੇ ਅਗਾੜੀ ਕਿਰਪਾਨ ਖਿੱਚ ਕੇ ਖਲੋ ਗਿਆ। ਤੇ ਜਦੋਂ ਸ਼ੇਰੇ ਪੰਜਾਬ ਅੱਗੇ ਆਏ ਉਹਨੂੰ ਲੈ ਕੇ, ਅੰਗਰੇਜ਼ ਨੂੰ ਆਂਦੇ, ਕਿਰਪਾਨ ਖਿੱਚ ਕੇ ਕੱਢ ਕੇ ਬਾਹਰ, ਦੀਵਾਨ ਮੂਲ ਰਾਜ ਆਂਦਾ, ਸ਼ੇਰੇ ਪੰਜਾਬ ਜੀ, ਮੈਂ ਕਸਮ ਖਾਧੀ ਹੋਈ ਆ, ਜੀਂਦੇ ਜੀ ਅੰਗਰੇਜ਼ ਨੂੰ ਕਿਲ੍ਹੇ ਦੇ ਵਿੱਚ ਪੈਰ ਨਹੀਂ ਪਾਉਣ ਦੇਣਾ। ਜੇ ਤੁਸੀਂ ਅੰਦਰ ਲੰਘਣਾ ਤੇ ਪਹਿਲਾਂ ਮੇਰਾ ਸਿਰ ਕਲਮ ਕਰ ਦਿਓ। ਉਹਦਾ ਇਹ ਅਥਾਹ ਜੋਸ਼ ਵੇਖ ਕੇ ਸ਼ੇਰੇ ਪੰਜਾਬ ਤੇ ਖਾਲਸਾ ਰਾਜ ਨਾਲ ਪਿਆਰ ਵੇਖ ਕੇ ਉਸ ਹਿੰਦੂ ਵੀਰ ਦਾ, ਤੇ ਸ਼ੇਰੇ ਪੰਜਾਬ ਉਸ ਅੰਗਰੇਜ਼ ਨੂੰ ਵਾਪਸ ਲੈ ਕੇ ਆ ਜਾਂਦੇ। ਸੋ ਦੋਸਤੋ, ਇਹ ਇਤਿਹਾਸਕ ਤੱਥ ਮੈਂ ਕਿਹਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰੀਏ ਕਿ ਵੇਖ ਲਓ, ਇਹੋ ਇਹੋ ਜਿਹੇ ਅਫਸਰ ਹੋਏ।